ਪਿਆ ਦੋਰਾਹੇ ਦਾ। ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਾਂਗੇ ਵੀ ਇਹਨੂੰ ਛੇਤੀ ਤੋਂ ਛੇਤੀ ਸੁਧਾਰਿਆ ਜਾਵੇ।
ਪ੍ਰਧਾਨ ਜੀ, ਜਿਹੜੇ ਦੁਕਾਨਦਾਰ ਨੇ ਜੀ ਇੱਥੋਂ ਦੇ, ਉਹਨਾਂ ਦਾ ਬਹੁਤ ਬੁਰੀ ਤਰ੍ਹਾਂ ਕਾਰੋਬਾਰ ਦੇ ਉੱਤੇ ਅਸਰ ਪਿਆ ਹੈ।
ਬਿਲਕੁਲ।
ਜਾਣੀ ਕਹਿ ਸਕਦੇ ਹਾਂ ਵੀ ਆਪਾਂ ਬਹੁਤ ਪਰੇਸ਼ਾਨ ਨੇ। ਫਿਰ ਉਹ ਦੁਕਾਨਦਾਰ ਕਿਉਂ ਨਹੀਂ ਆਪਣੀ ਕੰਪਲੇਂਟ ਕਿਉਂ ਨਹੀਂ ਕਰਦੇ ਹੈਗੇ ਅਫਸਰਾਂ ਦੇ ਕੋਲ? ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ, ਕੰਪਲੇਂਟ ਕਿਉਂ ਨਹੀਂ ਕਰਦੇ ਹੈਗੇ?
ਦੇਖੋ, ਦੁਕਾਨਦਾਰ ਜ਼ਿਆਦਾ ਅਵੇਅਰਨੈਸ ਘੱਟ ਹੈ ਇਹਨਾਂ ਨੂੰ, ਨਹੀਂ ਹੈਗਾ। ਅਗਲਾ ਕਹਿੰਦਾ ਚੱਲ ਬਣ ਜੂ ਬਣ ਜੂ, ਝਾਕਦੇ ਨੇ, ਕਿਉਂ ਲੋਲੀਪੋਪ ਦੇਈ ਜਾਂਦੇ ਨੇ ਆ ਕੇ ਵੀ ਛੇਤੀ ਬਣ ਜਾਣਗੇ, ਛੇਤੀ ਬਣ, ਹੈਨਾ, ਲਾਰਾ ਲਾ ਜਾਂਦੇ ਨੇ।
ਹਾਂ, ਇਹ ਵੀ ਗੱਲ ਸਹੀ ਹੈ ਜੀ ਵੀ ਉਹ ਲਾਰਾ ਲਾ ਦਿੰਦੇ ਨੇ ਜੀ, ਗੱਲਾਂ ਚ ਆ ਜਾਂਦੇ ਨੇ ਜੀ।
ਬਿਲਕੁਲ ਵੀ ਬਣ ਜੂਗਾ, ਕੀ ਲੋੜ ਆ, ਕਿਉਂ ਕੋਈ ਨਾ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ, ਨਹੀਂ ਬੋਲ ਕੇ ਰਾਜੀ ਅਗਲਾ। ਬਾਕੀ ਆਮ ਲੋਕਾਂ ਨੂੰ ਵੀ ਦੀਂਹਦੀ ਆ ਪਰੇਸ਼ਾਨੀ ਤਾਂ, ਚਾਹੇ ਉਹ ਰੇਹੜੀ ਫੜੀ ਵਾਲੇ ਨੇ, ਚਾਹੇ ਦੁਕਾਨਦਾਰ ਵਾਲੇ ਨੇ। ਕੀ ਗੱਲ ਵੀ ਰੋਡ ਬਣਨਾ ਚਾਹੀਦਾ ਇਹ ਸਾਰਾ ਹੀ। ਰੋਡ ਦਾ ਬੁਰਾ ਹਾਲ ਆ ਵੀ ਇਹ ਜਿੱਦਾਂ ਸੀਵਰੇਜ ਪਏ ਆ ਤਾਂ ਰਾਤੋਂ ਰਾਤ ਉਹਨਾਂ ਨੂੰ ਬਣਾਉਣਾ ਚਾਹੀਦਾ ਸੀਗਾ। ਇਹ ਹੁਣ ਪਤਾ ਲੱਗਦਾ ਇੱਥੋਂ ਵੀ ਇਹ ਉਹ ਕਹਿੰਦੇ ਨੇ ਵੀ ਇਹਨੂੰ ਦੱਬ ਰਿਹਾ ਇਹ, ਵੀ ਸਾਨੂੰ ਰੂਲਰ ਨਾ ਫੇਰਨਾ ਪਵੇ। ਰੋੜਾ ਵੀ ਆਟੋਮੈਟਿਕ ਮੀਂਹ ਪਈ ਜਾਂਦੇ ਨੇ, ਲੋਕ ਦੱਬੀ ਜਾਂਦੇ ਨੇ, ਲੰਘੀ ਜਾਂਦੇ ਨੇ, ਦੱਬੀ ਜਾਂਦਾ ਵੀ ਫਿਰ ਇਹ ਉੱਪਰੋਂ ਨਹੀਂ।
ਨਹੀਂ, ਇਹ ਕੌਣ ਕਹਿੰਦਾ ਜੀ ਇਹ ਗੱਲ?
ਪਤਾ ਨਹੀਂ, ਇੱਥੋਂ ਹੀ ਬੰਦਾ ਸੀਗਾ, ਬੰਦਾ
ਮੈਨੂੰ ਲੱਗਦਾ ਸ਼ਾਇਦ ਪੱਤਰਕਾਰ ਸਾਹਿਬ ਨੇ ਗੱਲ ਕੀਤੀ ਸੀ ਵੀ ਐਮਐਲਏ ਸਾਹਿਬ ਕਹਿੰਦੇ ਨੇ ਵੀ ਪਾਣੀ ਜਿਹੜਾ ਦਬ ਜੂਗਾ ਰੋਡ।
ਹਾਂ ਦਬ ਜੂਗਾ।
ਉਹਨਾਂ ਨੇ ਕਿਹਾ, ਕਹਿੰਦੇ ਦੋ ਕੁ ਵਾਰ ਮੀਂਹ ਪੈ ਜਾਵੇ, ਰੋਡ ਲੈਵਲ ਬਰਾਬਰ ਹੋ ਜਾਵੇ ਵੀ ਫਿਰ।
ਪ੍ਰਧਾਨ ਜੀ, ਮੀਂਹ ਪੈਣ ਨਾਲ ਕਿਵੇਂ ਦਬ ਜੂ ਰੋਡ?
ਦੇਖੋ, ਇਹ ਰੋਡ ਕੋਈ ਨਵਾਂ ਤਾਂ ਹੈ ਨਹੀਂ, ਕੋਈ ਭਰਤ ਨਹੀਂ ਪਿਆ ਹੋਇਆ।
ਪਾਣੀ ਨਾਲ ਕਿਵੇਂ ਦਬ ਸਕਦਾ?
ਸੀਵਰੇਜ ਆ, ਸੀਵਰੇਜ ਤਾਂ ਰੂਲਰ ਲੰਘਾਉਂਦੇ ਬਹੁਤ ਦਬ ਗਿਆ। ਮੀਂਹ ਇੱਕ ਨਹੀਂ ਬਹੁਤ ਪੈ ਗਏ ਇਹਦੇ ਉੱਪਰ।
ਇਹ ਪਹਿਲੀ ਵਾਰ ਜੀ।
8 ਮਹੀਨੇ ਹੋ ਗਏ ਮੀਂਹ ਜਿੰਨੇ ਵੀ ਆਏ ਨੇ ਉੱਪਰੇ ਪਏ ਨੇ, ਇੱਕ ਦੋ ਮੀਂਹਾਂ ਦੀ ਗੱਲ ਨਹੀਂ। ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਵੀ ਬਹੁਤ ਮੀਂਹ ਪੈ ਗਏ, ਇੰਤਜ਼ਾਰ ਜ਼ਿਆਦਾ ਨਾ ਕਰੋ, ਜ਼ਿਆਦਾ ਕੋਈ ਨੁਕਸਾਨ ਬੜਾ ਹੋਊਗਾ ਜਦੋਂ ਦੇਖੋਗੇ ਇਹਨਾਂ ਨੂੰ।
ਵੈਸੇ ਇਹ ਤਾਂ ਗੱਲ ਪ੍ਰਧਾਨ ਜੀ ਬਦਲਾਅ ਦੀ ਗੱਲ ਕਰਦੇ ਸੀ ਭਗਵੰਤ ਮਾਨ ਸਾਹਿਬ, ਵਾਕਈ ਬਦਲਾਅ ਆ ਗਿਆ ਜੀ, ਬਲਡੋਜ਼ਰ ਦਾ ਕੰਮ ਮੀਂਹ ਤੋਂ ਲਿਆ ਜਾ ਰਿਹਾ ਜੀ।
ਮੀਂਹ ਦੇ ਲਿਆ ਹੋਇਆ ਬਦਲਾਅ ਵਾਲਾ ਕੰਮ ਆ। ਇਸ਼ਤਿਹਾਰਬਾਜ਼ੀਆਂ ਦੇ ਵਿੱਚ ਸਰਨ ਲੱਗੇ ਨੇ ਵੀ ਇਸ਼ਤਿਹਾਰਬਾਜ਼ੀਆਂ ਜਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੋਂ, ਓਰੀਜਨਲ ਕੰਮ ਨਹੀਂ ਕਰਨਾ ਹੈਗਾ। ਇਹ ਦੋਰਾਹੇ ਦੇ ਵਿੱਚ ਪਤਾ ਲੱਗਦਾ ਪੋਲ ਖੁੱਲ੍ਹਦੀ ਆ ਵੀ ਕੰਮ ਕਿੰਨਾ ਕੁ ਵਿਕਾਸ ਹੋ ਰਿਹਾ। ਜਿਹੜਾ ਰੋਡ ਮਰਜ਼ੀ ਚਲੋ, ਢਾਈਗਾ ਚਲੇ ਜਾਓ, ਜੈਪੁਰਾ ਚਲੇ ਜਾਓ, ਨਹਿਰ ਵਾਲਾ ਫੜ ਲਓ, ਆਹ ਰੱਖ ਲਓ, ਅੰਦਰ ਗਲੀਆਂ 'ਚ ਚਲੇ ਜਾਓ, ਬੁਰਾ ਹਾਲ ਆ, ਖੱਡੇ ਪਏ ਪਏ ਨੇ।
ਜਿਹੜੀ ਮਰਜ਼ੀ ਗਲੀਆਂ 'ਚ ਚੱਲ ਜਾਓ।
ਰਾਜਵੰਤ ਤੇ ਗੱਡੀ ਫੜੀ ਖੜੀ ਆ, ਚਲੋ ਚਾਹੇ ਉਹ ਰੋਡ ਦੇ ਆਉਂਦੀ ਆ ਅੰਡਰ, ਪਰ ਪਤਾ ਤਾਂ ਹੈਗਾ ਨਾ ਵੀ ਖਰਾਬ ਆ, ਬਣਨਾ ਚਾਹੀਦਾ। ਐਮਐਲਏ ਦਾ ਹੱਕ ਆ, ਕਿਤੇ ਵੀ ਨੁਕਸਾਨ ਹੁੰਦਾ ਕੰਮ ਵੀ ਉਹ ਪ੍ਰਸ਼ਾਸਨ ਨੂੰ ਦੱਸੇ ਵੀ ਆਹ ਕੰਮ ਹੋਣਾ ਕਰ, ਨਹੀਂ ਕਰਦੇ।
ਜੀ, ਕੀ ਗੱਲ, ਜਾਣੀ ਕੋਈ ਪੈਸੇ ਦੀ ਕਮੀ ਆ ਰਹੀ ਹੈ ਜਿਹੜਾ ਇਹ ਰੋਡ ਜਿਹੜਾ ਇੰਨਾ ਜ਼ਿਆਦਾ ਲੰਮ ਗਿਆ ਜੀ?
ਪੈਸੇ ਦਾ ਵੀ ਹੁਣ ਪਤਾ ਹੀ ਆ ਵੀ ਕਿੰਨਾ ਕਰਜ਼ਾ ਕਰਤਾ ਉਹਨਾਂ ਨੇ ਪੰਜਾਬ ਦੇ ਸਿਰ। ਪਹਿਲਾਂ ਕੁਛ ਬਹੁਤ ਘੱਟ ਸੀ, ਹੁਣ ਤਾਂ ਬਹੁਤ ਸਪੀਡ ਨਾਲ ਕਰਜ਼ਾ ਵੱਧ ਰਿਹਾ। ਐਂ ਨਹੀਂ ਲੱਗਦਾ ਵੀ ਕਿਤੇ ਪੰਜਾਬ ਨੂੰ ਗਹਿਣੇ ਨਾ ਰੱਖ ਦੇਣ ਵੀ ਲੈ ਭਾਈ ਸਾਂਭੋ ਤੁਹਾਡਾ ਹੀ ਆ, ਜਿਵੇਂ ਹੁਣ ਲੈਂਡ ਬੋਰਡ ਵਾਲੀਆਂ ਸਕੀਮਾਂ ਲੈ ਕੇ।